ਪੰਜਾਬ ਵਿਧਾਨ ਸਭਾ ਦੇ ਵਿੱਚ ਅੱਜ ਘੱਗਰ ਦਰਿਆ ਔਰ ਬੁੱਢਾ ਦਰਿਆ ਨੂੰ ਲੈ ਕੇ ਕਮੇਟੀਆਂ ਦੀ ਮੀਟਿੰਗ ਹੋਈ ਹੈ। ਵਾਤਾਵਰਣ ਪ੍ਰੇਮੀ ਔਰ ਰਾਜ ਸਭਾ ਮੈਂਬਰ ਸੰਤ ਸੀਚੇਵਾਲ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਕਿ ਆਖਿਰ ਮੀਟਿੰਗਾਂ ਦੇ ਵਿੱਚ ਕੀ ਕੁਝ ਸਮੀਖਿਆ ਹੋਈ ਹੈ। ਸਤਿ ਸ਼੍ਰੀ ਅਕਾਲ ਸਰ, ਪਹਿਲਾਂ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਰ, ਮੀਟਿੰਗਸ ਕਿਉਂਕਿ ਦੋ ਮਹੀਨੇ ਇਲੈਕਸ਼ਨ ਕੋਡ ਲੱਗਿਆ ਰਿਹਾ, ਹੁਣ ਫਿਰ ਤੋਂ ਸਮੀਖਿਆ ਮੀਟਿੰਗ ਹੋਈ ਹੈ। ਸੋ ਇਸ ਮੀਟਿੰਗ ਦੇ ਵਿੱਚ ਕੀ ਕੁਝ ਤੁਸੀਂ ਲੱਭ ਪਾਏ ਹੋ ਜਾਂ ਫਿਰ ਅਧਿਕਾਰੀਆਂ ਨੂੰ ਕੀ ਜਿਹੜੇ ਆਦੇਸ਼ ਦਿੱਤੇ ਗਏ?
ਕਿਉਂਕਿ ਬੁੱਢਾ ਦਰਿਆ ਇੱਕ ਬਹੁਤ, ਸਮਝ ਲਓ ਕਿ ਬੜਾ ਚਰਚਿਤ ਜਿਹੜਾ ਹੈ ਇਹ ਲੁਧਿਆਣਾ ਸ਼ਹਿਰ ਆ, ਜਿੱਥੇ ਸਭ ਤੋਂ ਵੱਧ ਪੋਲੂਸ਼ਨ ਹੋ ਰਿਹਾ, ਪਾਣੀ ਪ੍ਰਦੂਸ਼ਿਤ ਹੋ ਰਿਹਾ, ਏਅਰ ਪੋਲੂਸ਼ਨ ਹੋ ਰਹੀ ਹੈ। ਸੋ ਉਹਦੇ ਵਾਸਤੇ ਵਿਧਾਨ ਸਭਾ ਕਮੇਟੀ ਬਣੀ ਹੈ। ਸਾਨੂੰ ਵੀ ਸਪੈਸ਼ਲ ਇਨਵਾਈਟ ਕੀਤਾ ਸੀ, ਕਿਉਂਕਿ ਐਨਵਾਇਰਮੈਂਟ ਦੇ ਮੁੱਦੇ ਦੇ ਉੱਤੇ ਸਾਨੂੰ ਇਹਨਾਂ ਨੇ ਬੇਨਤੀ ਕੀਤੀ ਸੀ ਕਿ ਤੁਸੀਂ ਸਾਨੂੰ ਵੀ ਸੁਝਾਅ ਦਿਓ। ਸਾਡੇ ਇਹ ਬੁੱਢਾ ਦਰਿਆ ਅਸੀਂ ਵੀ ਲਗਾਤਾਰ ਲੱਗੇ ਹੋਏ, ਦੋ ਫਰਵਰੀ ਤੋਂ ਲੈ ਕੇ ਕੋਸ਼ਿਸ਼ ਕਰ ਰਹੇ ਹਾਂ। ਤੇ ਉਹਦੇ ਵਿੱਚ ਜਿਹੜੀ ਹੈਗੀ ਆ ਕਿ ਹਰ ਮੀਟਿੰਗ ਦੇ ਮਗਰੋਂ ਜਿਹੜੀ ਆਊਟਪੁੱਟ ਆ ਉਹ ਨਹੀਂ ਆਉਂਦੀ। ਤੇ ਅੱਜ ਵਿਸ਼ੇਸ਼ ਤੌਰ ਤੇ ਚੇਅਰਮੈਨ ਸਾਹਿਬ ਨੇ ਹਦਾਇਤਾਂ ਜਾਰੀ ਕੀਤੀਆਂ ਕਮੇਟੀ ਦੇ ਵਿੱਚ ਕਿ ਜਿਹੜਾ ਵੀ ਨੋਡਲ ਅਫਸਰ ਆ ਉਹ ਆਪਣੇ ਥੱਲੇ ਅਧਿਕਾਰੀਆਂ ਕੋ ਜੇ ਨਹੀਂ ਕਰਦਾ ਉਹਨਾਂ ਤੇ ਕਾਰਵਾਈ ਕਰੇ, ਜੇ ਉਹ ਨਹੀਂ ਕਰਦਾ, ਥੱਲੇ ਜਿਹੜੀਆਂ ਹੈਗੀ ਆ ਅਵਗਿਆ ਹੋ ਰਹੀ ਹੈ, ਤੇ ਫਿਰ ਨੋਡਲ ਅਫਸਰ ਤੇ ਕਾਰਵਾਈ ਹੋਊਗੀ, ਕਿਉਂਕਿ ਉਹ ਜ਼ਿੰਮੇਵਾਰ ਆ। ਸੋ ਅੱਜ ਸਖਤ ਹਦਾਇਤਾਂ ਵੀ ਦਿੱਤੀਆਂ ਗਈਆਂ ਤੇ ਜਿਹੜੀਆਂ ਵੀ ਇੰਡਸਟਰੀ ਆ ਜਿਹੜੀ ਪੋਲੂਸ਼ਨ ਕਰ ਰਹੀ ਆ ਜਾਂ ਮਿਊਨਿਸਪਲ ਕਾਰਪੋਰੇਸ਼ਨ ਦੇ ਪਾਣੀਆਂ ਦੇ ਵਿੱਚ ਮਿਲਾ ਕੇ ਚੋਰੀ ਕਰ ਰਹੀ ਹੈ, ਉਹਨਾਂ ਨੂੰ ਰੋਕਣ ਵਾਸਤੇ ਵੀ ਮਿਊਨਿਸਪਲ ਕਮੇਟੀ ਨੂੰ ਜਿਹੜੀ ਹੈਗੀ ਹੈ ਉਹ ਵੀ ਹਦਾਇਤਾਂ ਹੋਈਆਂ। ਤੇ ਇਹਦੇ ਵਿੱਚ ਜਿਹੜਾ ਹੈਗਾ ਘੱਗਰ ਦਰਿਆ ਦੀ ਸਿਲਟ ਡੀਸਿਲਟਿੰਗ ਦੀ ਵੀ ਗੱਲ ਹੋਈ ਹੈ, ਉਹਦੇ ਵਾਸਤੇ ਵੀ ਜਿਹੜਾ ਡਰੇਨ ਵਿਭਾਗ ਆਇਆ ਸੀ। ਤੇ ਵੱਖ-ਵੱਖ ਮਹਿਕਮਿਆਂ ਨੂੰ ਜਿਹੜੀਆਂ ਜਿਹੜੇ ਵੀ ਜਿੰਨੇ ਵੀ ਨੋਡਲ ਅਫਸਰ ਆ ਤੇ ਉਹਨਾਂ ਦਾ ਪੋਲੂਸ਼ਨ ਕੰਟਰੋਲ ਬੋਰਡ ਮੁਖੀ ਹੈ, ਤੇ ਉਹਨਾਂ ਨੂੰ ਹਦਾਇਤਾਂ ਹੋਈਆਂ ਕਿ ਸਾਰਿਆਂ ਨੂੰ ਇਹ ਨਹੀਂ, ਕਿਉਂਕਿ ਹੁਣ ਹੁੰਦਾ ਕੀ ਹੈ, ਹਰ ਮੀਟਿੰਗ ਦੇ ਵਿੱਚ ਜਦੋਂ ਅਧਿਕਾਰੀ ਬਦਲ ਜਾਂਦਾ ਉਹ ਕਹਿੰਦਾ ਮੈਨੂੰ ਤੇ ਮੈਂ ਨਵਾਂ ਆਇਆ। ਉਹਦੇ ਵਿੱਚ ਇੱਕ ਮਤਾ ਪਹਿਲਾਂ ਵੀ ਪਾਸ ਕੀਤਾ ਸੀ ਕਿ ਕੋਈ ਵੀ ਨੋਡਲ ਅਧਿਕਾਰੀ ਆ ਉਹ ਬਦਲਿਆ ਨਾ ਜਾਵੇ, ਜੇ ਬਦਲਦੇ ਆ ਤੇ ਉਹਦੀ ਜਾਣਕਾਰੀ ਕਮੇਟੀ ਨੂੰ ਦਿੱਤੀ ਜਾਵੇ ਤੇ ਨਾਲ ਉਹ ਦੂਸਰੇ ਨੂੰ ਆਪਣਾ ਦੱਸ ਕੇ ਜਾਵੇ ਕਿ ਇਹ ਪੋਜੀਸ਼ਨ ਦੇ ਉੱਤੇ ਆ, ਇਹ ਨਹੀਂ ਕਿ ਮੈਂ ਅੱਜ ਨਵਾਂ ਆਇਆ, ਕਿਉਂਕਿ ਇਹ ਤਾਂ ਬਦਲੀਆਂ ਹੁੰਦੀਆਂ ਰਹਿਣਗੀਆਂ ਇਸ ਹਿਸਾਬ ਨਾਲ। ਪਰ ਉਹਦੇ ਐਨਵਾਇਰਮੈਂਟ ਦਾ ਜਿਹੜਾ ਹੈਗਾ ਕਾਰਜ, ਜਿਹਦੇ ਨਾਲ ਬਹੁਤ ਵੱਡਾ ਨੁਕਸਾਨ ਜਿਹੜਾ ਹੈਗਾ ਮਾਲਵਾ ਤੇ ਰਾਜਸਥਾਨ ਦੇ ਵਿੱਚ ਹੋ ਰਿਹਾ, ਸੋ ਉਹਦੇ ਉਹ ਇੱਕ ਬੜਾ ਵੱਡਾ ਦਰਦ ਆ ਉਹਦੇ। ਇਸੇ ਵਾਸਤੇ ਜਿਹੜਾ ਹੈਗਾ ਅੱਜ ਕਮੇਟੀ ਨੇ ਬੜੇ ਜਿੰਨੇ ਵੀ ਮੈਂਬਰ ਸਾਹਿਬਾਨ ਸੀਗੇ ਉਹਨਾਂ ਨੇ ਕਲੀਅਰ ਕੱਟ ਕਿਹਾ ਕਿ ਇਹ ਜਿੱਥੇ ਜਿੱਥੇ ਵੀ ਜੋ ਜੋ ਹੋਣ ਵਾਲਾ ਉਹਨਾਂ ਨੂੰ ਕਰੋ। ਕਿਸੇ ਦਾ ਕੋਈ ਜਿਹੜਾ ਹੈਗਾ ਕਿ ਇਹ ਕਵੇ ਕਿ ਇਹਦੇ ਪਿੱਛੇ ਕੋਈ ਸਪੋਰਟ ਕਰਨ ਵਾਲਾ ਪੋਲੀਟੀਸ਼ੀਅਨ ਆ, ਸਾਰੇ ਉਹਨਾਂ ਨੇ ਦੱਸਿਆ ਕਿ ਜਿੰਨੀ ਕਮੇਟੀ ਆ ਲੁਧਿਆਣੇ ਦੇ ਸਾਰੇ ਐਮਐਲਏ ਆ ਤੇ ਅਸੀਂ ਵੀ ਅਸੀਂ ਜਦ ਕਹਿੰਦੇ ਆ ਕਿ ਸਾਰਾ ਕੁਝ ਜਿਹੜਾ ਹੈਗਾ ਇਹਨੂੰ ਠੀਕ ਕਰੋ, ਤੇ ਫਿਰ ਤੁਹਾਨੂੰ ਨਹੀਂ ਕਿ ਤੁਸੀਂ ਕਿਸੇ ਤੇ ਕਹੇ ਹੋਏ ਜਾਂ ਜੇ ਹੁਣ ਕੁਝ ਤੁਸੀਂ ਕਰਦੇ ਆ, ਉਹਦਾ ਸਮਝ ਲਓ ਵੀ ਉਹਦੇ ਪਿੱਛੇ ਕੋਈ ਨਾ ਕੋਈ ਹੋਰ ਕਾਰਨ ਆ ਜਿਹਦੇ
ਇੰਡਸਟਰੀਅਲਿਸਟ ਕਿਉਂਕਿ ਕਈ ਵਾਰ ਕਹਿ ਦਿੰਦੇ ਆ ਸਾਨੂੰ ਟਾਈਮ ਚਾਹੀਦਾ ਹੈ ਔਰ ਹਰ ਵਾਰ ਮੈਨੂੰ ਲੱਗਦਾ ਰਿਪੀਟਡਲੀ ਇਹੀ ਚੀਜ਼।
ਟਾਈਮ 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 ਉਹਨਾਂ ਦੇ ਮੁੱਕ ਚੁੱਕੇ ਆ, ਟਾਈਮ ਵਾਰ-ਵਾਰ ਦੇ ਚੁੱਕੇ ਆ, ਕਿਉਂਕਿ ਹਰ ਚੀਜ਼ ਹਰ ਵਾਰੀ ਥੋੜੋ ਕਿ ਇੱਕ ਟਾਈਮ ਇੱਕ ਵਾਰੀ ਦੇਤਾ, ਦੋ ਵਾਰੀ ਦੇਤਾ, ਇਹ ਥੋੜੋ ਵੀ ਹਰ ਵਾਰੀ ਟਾਈਮ ਦੇ ਦਿਓ, ਲੋਕਾਂ ਦਾ ਕੀ ਬਣੂਗਾ? ਇਸ ਵਾਸਤੇ ਹੁਣ ਕੋਈ ਟਾਈਮ ਨਹੀਂ, ਜੋ ਕਾਨੂੰਨ ਅਨੁਸਾਰ ਕਾਰਵਾਈ ਹੋਣੀ ਚਾਹੀਦੀ।
ਅ, ਅਧਿਕਾਰੀਆਂ ਨੇ ਕੋਈ ਰਿਪੋਰਟ ਦਿੱਤੀ ਹੈ, ਮਤਲਬ ਜੇ ਲੁਧਿਆਣਾ ਦੇ ਵਿੱਚ ਕੌਣ ਉਹ ਇੰਡਸਟਰੀਅਲਿਸਟ ਨੇ ਜਾਂ ਕੋਈ ਲਿਸਟ ਬਣੀ ਹੈ?
ਸਾਰਾ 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 ਕੁਛ ਹੀ ਜਿਹੜਾ ਹੈਗਾ ਅਧਿਕਾਰੀਆਂ ਨੂੰ ਵੀ ਪਤਾ ਤੇ ਉਹਦੀ ਚਰਚਾ ਵੀ ਹੋਈ ਹੈ, ਪਰ ਉਹਨਾਂ ਤੇ ਜਿਹੜੀ ਹੈਗੀ ਉਹ ਫੈਸਲੇ ਜਿਹੜੇ ਹੈਗੇ ਕਮੇਟੀ ਨੇ ਕੀਤੇ ਆ। ਆਉਣ ਵਾਲੇ ਸਮੇਂ 'ਚ ਰਿਜ਼ਲਟ ਦਿਸਣਗੇ।
ਸਰ, ਕੋਈ ਫਿਗਰ ਹੈਗੀ ਜਾਂ ਫਿਰ ਕੋਈ ਟਾਈਮ ਪੀਰੀਅਡ ਹੈਗਾ ਵੀ ਕਿੰਨੇ ਟੋਟਲ ਨੇ ਔਰ ਕਦੋਂ ਤੱਕ ਇਹਨਾਂ ਤੇ ਕਾਰਵਾਈ ਦੀ ਕੋਈ ਲੇਟ?
ਉਹਦੇ ਜਿਹੜੀਆਂ ਫਿਗਰ ਤਾਂ ਜਿਹੜੀ ਹੈਗੀ ਉਹ ਆਪਣੇ ਕਿਸੇ ਅਧਿਕਾਰੀ ਦੱਸ ਸਕਦਾ ਵੀ ਸਾਰੀਆਂ ਕੀ ਹੈ, ਪਰ ਸਾਰਿਆਂ ਦੇ ਉੱਤੇ ਜਿੰਨੇ ਟਰੀਟਮੈਂਟ ਪਲਾਂਟ ਲੱਗੇ ਆ, ਚੱਲਦੇ ਆ ਜਾਂ ਨਹੀਂ ਚੱਲਦੇ, ਜਾਂ ਕਿਤੇ ਲੱਗਣ ਵਾਲੇ ਆ ਦੋ ਤਿੰਨ ਟਰੀਟਮੈਂਟ ਪਲਾਂਟ, ਉਹਨਾਂ ਦੀ ਵੀ ਡੈਰੀਆਂ ਦੀ ਗੱਲ ਹੋਈ ਹੈ। ਫਿਰ ਜਿੰਨੇ ਵੀ ਹੋਰ ਸ਼ਹਿਰ ਤੋਂ ਬਾਹਰ ਆ ਜਾਂ ਇੰਡਸਟਰੀ ਜਾਂ ਡੈਰੀਆਂ, ਉਹਨਾਂ ਦੀ ਵੀ ਗੱਲ ਹੋਈ, ਸਾਰਿਆਂ ਸਾਰੇ ਵਿਸ਼ਿਆਂ ਦੇ ਉੱਤੇ ਗੱਲ ਹੋਈ।
ਕੋਈ ਸਰ ਤਰੀਕ ਵੀ ਦਿੱਤੀ ਹੈ ਨੋਡਲ ਅਫਸਰਾਂ ਨੂੰ ਵੀ ਜਿਹੜੇ ਇੰਡਸਟਰੀਲਿਸਟ ਨੇ ਉਹਨਾਂ ਨੂੰ ਆਹ ਤਰੀਕ ਦੇ ਦਿਓ, ਉਸ ਉਸ ਤਰੀਕ ਤੋਂ ਬਾਅਦ ਜਿਹੜੀ ਹੈ ਕੋਈ ਕਾਰਵਾਈ ਕੀਤੀ ਜਾਏਗੀ?
ਤੇ ਉਹ ਆ ਨਾ ਕਿ ਇਕੱਤੀ ਤੱਕ ਜਿਹੜੀ ਇੰਡਸਟਰੀ ਦੀ ਸੀ, ਤੀਹ ਤਰੀਕ ਤੱਕ, ਜੂਨ ਤੱਕ ਉਹਨਾਂ ਨੂੰ ਟਾਈਮ ਦਿੱਤਾ ਸੀ, ਤੇ ਕਮੇਟੀ ਨੇ ਮਤਾ ਪਾਸ ਕੀਤਾ ਕਿ ਜਿਹੜਾ ਨਹੀਂ ਕਰਦਾ ਉਹਨਾਂ ਤੇ ਕਾਰਵਾਈ ਕੀਤੀ ਜਾਵੇ।
ਔਰ ਸਰ, ਪਿਛਲੇ ਮਾਨਸੂਨ 'ਚ ਦੇਖਿਆ ਜੋ ਹਾਲਾਤ ਪੰਜਾਬ ਦੇ ਬਣੇ ਸੀ ਹੜ੍ਹਾਂ ਦੇ ਨਾਲ, ਹਾਲਾਂਕਿ ਮੁੱਖ ਮੰਤਰੀ ਸਾਹਿਬ ਕਹਿ ਰਹੇ ਕਿ ਉਹ ਹੁਣ ਉਹਨਾਂ ਨੇ ਪਹਿਲਾਂ ਤੋਂ ਹੀ ਹੜ੍ਹਾਂ ਤੋਂ ਪਹਿਲਾਂ ਹੀ ਜਾਇਜ਼ਾ ਲੈਣਾ ਸ਼ੁਰੂ ਕਰ ਦਿੱਤਾ, ਲੇਕਿਨ ਕੀ ਅਸੀਂ ਪ੍ਰੈਕਟੀਕਲੀ ਇਸ ਨੂੰ ਸਹੀ ਮੰਨ ਸਕਦੇ ਹਾਂ? ਕਿਉਂਕਿ ਠੀਕ ਹੈ ਸਮੀਖਿਆ ਕਰ ਰਹੇ ਨੇ, ਲੇਕਿਨ ਕੀ ਕੋਈ ਗਰਾਊਂਡ ਲੈਵਲ ਤੇ ਉਹ ਤਿਆਰੀਆਂ ਮੁਕੰਮਲ ਨੇ ਕਿ ਨਜਿੱਠਿਆ ਜਾ ਸਕਦਾ ਜੇ ਹਾਲਾਤਾਂ?
ਜਿੱਦਣ ਦੇ ਮੁੱਖ ਮੰਤਰੀ ਸਾਹਿਬ ਆਪ ਗਏ ਆ ਦੇਖਣ ਵਾਸਤੇ, ਉਦਣ ਦੀ ਹਲਚਲ ਪੂਰੀ ਮਹਿਕਮੇ ਦੇ ਵਿੱਚ ਹੋਈ ਹੈ, ਉਸ ਤੋਂ ਪਹਿਲਾਂ ਕੋਈ ਹਲਚਲ ਨਹੀਂ ਸੀ। ਤੇ ਹੁਣ ਜਿੱਦਾਂ ਆਪ ਗਏ ਆ, ਸਾਰੀ ਚੀਜ਼ ਤੋਂ ਦੇਖਿਆ, ਕਿਉਂਕਿ ਪਿਛਲੀ ਹੜ੍ਹਾਂ ਦੇ ਵਿੱਚ ਮੁੱਖ ਮੰਤਰੀ ਸਾਹਿਬ ਆਪ ਥਾਂ ਥਾਂ ਜਾ ਕੇ ਜਿੱਥੇ ਲੱਗੇ ਹੋਏ ਸੀ ਲੋਕ, ਸਾਡੇ ਕੋਲ ਵੀ ਉੱਥੇ ਅਸੀਂ ਬੰਨ ਬੰਨਦੇ ਸੀ, ਉੱਥੇ ਗਏ। ਉਸ ਵੇਲੇ ਵੀ ਡੀ ਸਾਹਿਬ ਨੂੰ ਹਦਾਇਤਾਂ ਕੀਤੀਆਂ ਵੀ ਇਹ ਮੁੜ ਕੇ ਹਾਲਾਤ ਨਹੀਂ ਬਣਨੇ ਚਾਹੀਦੇ। ਤੇ ਉਹਦੇ ਵਾਸਤੇ ਹੁਣ ਜਦੋਂ ਮੁੱਖ ਮੰਤਰੀ ਸਾਹਿਬ ਨੇ ਪਹਿਲਾਂ ਐਡਵਾਂਸ ਗੇੜਾ ਮਾਰਿਆ, ਉਹਦੇ ਨਾਲ ਕਾਫੀ ਜਿਹੜਾ ਹੈਗਾ ਪ੍ਰਸ਼ਾਸਨ ਦੇ ਉੱਤੇ ਡਰੇਨ ਵਿਭਾਗ ਜਿਹੜਾ ਹੈ ਹਰਕਤ ਚ ਆਇਆ। ਜੇ ਇਸੇ ਤਰ੍ਹਾਂ ਹਰਕਤ ਚ ਰਹਿੰਦਾ ਤੇ ਜਿਹੜੇ ਰਹਿੰਦੇ ਕੰਮ ਆ ਜ਼ਰੂਰ ਮੁਕੰਮਲ ਹੋ ਜਾਣਗੇ।
ਤੁਸੀਂ ਕਿਹਾ ਕਿ ਜਦੋਂ ਤੋਂ ਮੁੱਖ ਮੰਤਰੀ ਸਾਹਿਬ ਗੇੜਾ ਲਾ ਕੇ ਆਏ ਹੈ, ਜਿਹੜੇ ਅਧਿਕਾਰੀ ਨੇ ਹਰਕਤ 'ਚ ਨੇ, ਬਹੁਤ ਸਾਰੇ ਜਗ੍ਹਾ ਤੋਂ ਤਸਵੀਰਾਂ ਦੇਖੀ, ਉਹ ਕਹਿ ਰਹੇ ਕਿ ਜਿਵੇਂ ਮੁੱਖ ਮੰਤਰੀ ਸਾਹਿਬ ਗਏ ਨੇ ਕੰਮ ਰੁਕ ਗਿਆ ਉੱਥੇ।
ਕਿਉਂਕਿ ਬਹੁਤ
ਪਿਛਲੀ ਵਾਰ ਵੀ ਕਹਿੰਦੇ।
ਚਲੋ ਜੇ ਇਹ ਤਾਂ ਅਸੀਂ ਨਹੀਂ ਕਹਿ ਸਕਦੇ ਵੀ ਅਸੀਂ ਉੱਥੇ ਕੀ ਸੀ ਕੀ ਨਹੀਂ, ਜਵਾਬਦੇਹੀ ਤਾਂ ਉਹਨਾਂ ਨੂੰ ਕਰਨੀ ਪਊਗੀ, ਕਿਉਂਕਿ ਲੋਕ ਹਰ ਸਾਲ ਰੋੜਨਾ ਨਹੀਂ ਚਾਹੁੰਦੇ। ਲੋਕ ਚਾਹੁੰਦੇ ਕਿ ਇਹਦਾ ਕੋਈ ਹੱਲ ਨਿਕਲੇ। ਉਹ ਜਿਹੜਾ ਹੈਗਾ ਡਿਪਾਰਟਮੈਂਟ ਨੇ ਆਪਦੀ ਗੱਲ ਰੱਖਣੀ ਹੁੰਦੀ ਹੈ, ਸਰਕਾਰ ਨੇ ਉਹਦੇ ਹੱਲ ਕੱਢਣੇ ਹੁੰਦੇ ਆ।
ਤੁਸੀਂ ਸਰ ਸਰਕਾਰ ਤੱਕ ਕੋਈ ਪਹੁੰਚ ਕੀਤੀ ਜਾਂ ਕੋਈ ਰਿਕੁਐਸਟ, ਕੋਈ ਲੈਟਰ ਕਿ ਜਿਹੜਾ ਉਹ ਚੀਜ਼ਾਂ ਰਿਪੀਟ ਨਹੀਂ ਹੋਣੀਆਂ?
ਨਹੀਂ, ਅਸੀਂ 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 ਤਾਂ ਆਪਣੇ ਜਿਹੜੇ ਹੈਗਾ ਪਿਛਲੀ ਵਾਰੀ ਜਿੱਥੇ ਹੜ੍ਹ ਆਏ ਸੀ ਉੱਥੇ ਡੀਸਿਲਟਿੰਗ ਦਾ ਮਸਲਾ ਸੀ, ਉਹ ਵੀ ਅਸੀਂ ਮੰਤਰੀ ਤੀਕਰ, ਮੁੱਖ ਮੰਤਰੀ ਤੀਕਰ, ਚੀਫ ਸੈਕਟਰੀ ਤੀਕਰ, ਸਾਰਿਆਂ ਤੀਕਰ ਉਹ ਮਸਲਾ ਪਹੁੰਚਾਇਆ ਕਿ ਇਹ ਡੀਸਿਲਟਿੰਗ ਹੋ ਜਾਏ ਤਾਂ ਲੋਕ ਬਚਣਗੇ। ਇੱਕ ਉੱਥੇ ਟੁੱਟੀ ਹੋਈ ਆ ਨੋਚ, ਉਹਦੇ ਲਾਉਣ ਵਾਸਤੇ ਅਸੀਂ ਇਹ ਬੇਨਤੀ ਜ਼ਰੂਰ ਕੀਤੀ ਹੈ ਕਿ ਉਹ ਕੰਮ ਜਿਹੜੇ ਮੁਕੰਮਲ ਹੋ ਜਾਣੇ ਚਾਹੀਦੇ। ਬਾਰਿਸ਼ ਦਾ ਪਤਾ ਨਹੀਂ ਕਦੋਂ ਆ ਜਾਣਾ।
ਔਰ ਸਰ, ਜੇ ਐਨਵਾਇਰਮੈਂਟ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਗ੍ਰੀਨ ਏਰੀਆ ਲਗਾਤਾਰ ਘਟਦਾ ਜਾ ਰਿਹਾ ਹੈ। ਤੁਹਾਨੂੰ ਕੀ ਲੱਗਦਾ, ਚਾਹੇ ਸਰਕਾਰ ਦੇ ਨਾਲ ਮਿਲ ਕੇ ਕੀ ਇਹੋ ਜਿਹੀ ਸਟ੍ਰੈਟਜੀ ਅਪਣਾਉਣੀ ਚਾਹੀਦੀ ਹੈ ਕਿ ਪੰਜਾਬ 'ਚ, ਕਿਉਂਕਿ ਜਿਸ ਤਰੀਕੇ ਟੈਂਪਰੇਚਰ ਦਾ ਰਿਕਾਰਡ ਬਣ ਰਿਹਾ ਪੰਜਾਬ 'ਚ, ਤੁਹਾਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਗਰਮੀ ਜਿਹੜੀ ਹੋਰ ਵੱਧ ਸਕਦੀ ਹੈ?
ਗਰਮੀ ਜਿਹੜੀ ਐਤਕੀ ਪਈ ਆ ਬਹੁਤ ਜ਼ਿਆਦਾ, ਟੈਂਪਰੇਚਰ ਛੇ ਸੱਤ ਡਿਗਰੀ ਵੱਧ ਰਿਹਾ ਟੈਂਪਰੇਚਰ ਜੋ ਨਾਰਮਲ ਦੇ ਨਾਲੋਂ, ਤੇ ਉਹਨੇ ਸਾਰਿਆਂ ਦੀ ਧੂੜ ਕੱਢੀ ਪਈ ਹੈ ਤੇ ਹਰ ਪਾਸੇ ਉਹਦਾ, ਕਿਉਂਕਿ ਪਿਛਲੇ ਤੇਈ ਦੇ ਵਿੱਚ ਜਿਹੜੀ ਸਟੈਂਡਿੰਗ ਕਮੇਟੀ ਐਗਰੀਕਲਚਰ ਦੀ, ਉਹਨਾਂ ਨੇ ਜਿਹੜੀ ਰਿਪੋਰਟ ਦਿੱਤੀ ਸੀ ਕਿ ਦੋ ਹਜ਼ਾਰ ਤੇਈ ਦੇ ਵਿੱਚ ਪੰਜਾਬ ਦੇ ਨੌਂ ਜ਼ਿਲ੍ਹੇ, ਹਿਮਾਚਲ ਦੇ ਅੱਠ ਤੇ ਹਰਿਆਣਾ ਦੇ ਗਿਆਰਾਂ ਜ਼ਿਲ੍ਹੇ, ਇੱਥੇ ਗਲੋਬਲ ਵਾਰਮਿੰਗ ਦੀ ਐਂਟਰੀ ਹੋ ਚੁੱਕੀ ਹੈ। ਸੋ ਇਸੇ ਵਾਸਤੇ ਸਮੇਂ ਤੋਂ ਪਹਿਲਾਂ ਬਾਰਿਸ਼ ਹੋਈ, ਸਮੇਂ ਤੋਂ ਪਹਿਲਾਂ ਹੜ੍ਹ ਆਏ ਤੇ ਐਤਕੀ ਜਿੱਦਾਂ ਗਰਮੀ ਪਈ ਆ, ਜੋ ਅੱਗੇ ਬਜ਼ੁਰਗ ਦੱਸਦੇ ਹੁੰਦੇ ਸੀ ਵੀ ਜੇ ਗਰਮੀ ਜ਼ਿਆਦਾ ਪਊਗੀ ਤੇ ਮੀਂਹ ਵੀ ਜ਼ਿਆਦਾ ਪੈਣਗੇ, ਕਿਉਂਕਿ ਜਿੱਥੇ ਗਰਮੀ ਜ਼ਿਆਦਾ ਪਊਗੀ ਹਵਾ ਗਰਮ ਹੋ ਕੇ ਉੱਥੇ ਉੱਠੂਗੀ, ਉਹਦੀ ਜਗ੍ਹਾ ਲੈਣ ਲਈ ਠੰਡੀ ਹਵਾ ਆਊਗੀ, ਤੇ ਜੇ ਜੇ ਜ਼ਿਆਦਾ ਬਾਰਿਸ਼ ਹੋਈ ਤੇ ਜਿਹੜੀ ਹੈਗੀ ਆ ਪ੍ਰੋਬਲਮ ਉਹੋ ਜਿਹੀ ਫਿਰ ਹੋ ਸਕਦੀ ਹੈ।
ਸੀਚੇਵਾਲ ਸਾਹਿਬ, ਐਨਵਾਇਰਮੈਂਟ ਦੀ ਹੀ ਗੱਲ ਕਰ ਰਹੇ ਸੀ, ਜਿਵੇਂ ਤੁਸੀਂ ਕਿਹਾ ਕਿ ਜਿੰਨੀ ਗਰਮੀ ਪਈ ਉਹਦਾ ਮਤਲਬ ਉਨਾ ਜ਼ਿਆਦਾ ਮੀਂਹ ਤੇਜ਼ ਪੈਣਾ। ਇਹ ਤੋਂ ਅਸੀਂ ਇਹ ਸਮਝ ਸਕਦੇ ਕਿ ਹੜ੍ਹਾਂ ਦੇ ਜਿਹੜੇ ਅਸਾਰ ਨੇ ਉਹ ਬਣ ਸਕਦੇ।
ਹੁਣ ਆਪਾਂ ਇਹੋ ਜਿਹੀ ਤਾਂ ਕੁਝ ਨਹੀਂ ਕਹਿ ਸਕਦੇ ਕੀ ਆ ਕੁਦਰਤ ਦੀ ਕੁੱਖ ਦੇ ਵਿੱਚ, ਆਉਣ ਵਾਲਾ ਭਵਿੱਖ ਦੱਸੂਗਾ, ਪਰ ਅਸੀਂ ਅਰਦਾਸ ਕਰਦੇ ਮਹਾਰਾਜ ਦੇ ਚਰਨਾਂ 'ਚ ਉਹੋ ਜਿਹੇ ਹਾਲਾਤ ਜੋ ਅਸੀਂ ਅੱਖਾਂ ਦੇ ਨਾਲ ਦੋ ਹੜ੍ਹਾਂ ਦੇ ਵਿੱਚ ਦੇਖੇ, ਉੱਨੀ 'ਚ ਦੇਖੇ ਤੇ ਤੇਈ 'ਚ ਦੇਖਿਆ, ਜਦੋਂ ਘਰਾਂ ਦੇ ਉੱਤੇ ਬੈਠੇ ਪਰਿਵਾਰ ਜਿਨ੍ਹਾਂ ਦੇ ਥੱਲੇ ਦਸ ਦਸ ਫੁੱਟ ਪਾਣੀ ਹੈ, ਜਾਂ ਜਿਹੜੇ ਜਿਨ੍ਹਾਂ ਦੇ ਸਾਹਮਣੇ ਫਸਲਾਂ ਤਬਾਹ ਹੁੰਦੀਆਂ, ਡੰਗਰ ਰੁੜਦੇ ਆ, ਸਮਾਨ ਰੁੜਦੇ ਆ, ਬਹਿਣ ਨੂੰ ਥਾਂ ਨਹੀਂ, ਬਹੁਤ ਬੁਰੇ ਹਾਲਾਤ ਆ। ਉਹ ਹਾਲਾਤ ਨਾ ਆਉਣ, ਅਸੀਂ ਤਾਂ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦੇ ਆ, ਪਰ ਕੁਦਰਤ ਦੇ ਮੂਹਰੇ ਕੋਈ ਕਿਸੇ ਦਾ ਜ਼ੋਰ ਨਹੀਂ, ਕਦੋਂ ਮੀਂਹ ਪੈ ਜਾਵੇ, ਕੀ ਹੋ ਜਾਵੇ, ਪਰ ਜਿਹੜੇ ਸਾਡੇ ਪ੍ਰਬੰਧ ਆ ਉਹ ਜ਼ਰੂਰ ਠੀਕ ਪਹਿਲਾਂ ਪਹਿਲਾਂ ਹੋਣੇ ਚਾਹੀਦੇ।
ਜੀ ਸੀਚੇਵਾਲ ਸਾਹਿਬ, ਇੱਕ ਆਖਰੀ ਸਵਾਲ ਹੈ, ਕੇਜਰੀਵਾਲ ਉਹਨਾਂ ਨੂੰ ਜ਼ਮਾਨਤ ਮਿਲ ਗਈ, ਉਸ ਤੋਂ ਬਾਅਦ ਉਸ ਨੂੰ ਵੀ ਚੈਲੰਜ ਕਰ ਦਿੱਤਾ ਗਿਆ, ਇਹ ਸਾਰੀ ਸੀਨ ਨੂੰ ਕਿਵੇਂ ਦੇਖਦੇ?
ਕਿਉਂਕਿ ਉਹ ਈਡੀ ਜਿਹੜੀ ਹੈਗੀ ਆ ਉਹ ਨਹੀਂ ਚਾਹੁੰਦੀ ਕਿ ਉਹ ਬਾਹਰ ਆਉਣ, ਜਿਹਦੇ ਵਾਸਤੇ ਉਹਦੇ ਉੱਤੇ ਵੀ ਪ੍ਰੈਸ਼ਰ ਆ, ਸਰਕਾਰਾਂ ਦਾ ਪ੍ਰੈਸ਼ਰ ਆ। ਸੋ ਬਹੁਤ ਜ਼ਿਆਦਾ ਜਿਹੜਾ ਹੈਗਾ, ਕਿਉਂਕਿ ਕੋਈ ਵੀ ਇੱਕ ਚੁਣੇ ਹੋਏ ਮੁੱਖ ਮੰਤਰੀ ਨੂੰ ਜੇਲ੍ਹ ਚੱਲ ਜਵੇ ਤੇ ਉਹਦਾ ਕੰਮਕਾਰ ਉੱਥੇ ਕਿੰਨਾ ਪ੍ਰਭਾਵਿਤ ਹੁੰਦਾ, ਲੋਕਾਂ ਤੇ ਕੀ ਅਸਰ ਪਾਉਂਦਾ। ਕੋਈ ਵੀ ਜਿਹੜੀ ਹੈਗੀ ਹੈ ਇਸ ਤਰ੍ਹਾਂ ਦਾ ਧੱਕਾ ਨਹੀਂ ਚਾਹੀਦਾ।
ਜੀ, ਬਹੁਤ ਬਹੁਤ ਸ਼ੁਕਰੀਆ ਸੀਚੇਵਾਲ ਸਾਹਿਬ। ਸੋ ਇੱਕ ਪਾਸੇ ਜਿੱਥੇ ਐਨਵਾਇਰਮੈਂਟ ਦੀ ਗੱਲ ਕਰ ਲਈਏ, ਪੰਜਾਬ ਦੇ ਵਾਤਾਵਰਣ ਦੀ ਗੱਲ ਕਰ ਲਈਏ, ਵਾਤਾਵਰਣ ਪ੍ਰੇਮੀ ਨੇ ਸੰਤ ਸੀਚੇਵਾਲ ਜੀ ਔਰ ਰਾਜ ਸਭਾ ਮੈਂਬਰ ਵੀ ਨੇ, ਔਰ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਕੋਸ਼ਿਸ਼ਾਂ ਤਮਾਮ ਨੇ, ਕਮੇਟੀ ਦੇ ਵਿੱਚ ਸਮੀਖਿਆ ਹੋਈ ਹੈ ਔਰ ਆਉਣ ਵਾਲਾ ਸਮਾਂ ਹੜ੍ਹਾਂ ਦੇ ਵਿੱਚ ਨੁਕਸਾਨ ਨਾ ਹੋਵੇ, ਉਸ ਨੂੰ ਲੈ ਕੇ ਵੀ ਸਰਕਾਰ ਨੂੰ ਜਿਹੜਾ ਪੱਤਰ ਜਾਰੀ ਕੀਤਾ ਗਿਆ, ਬੇਨਤੀ ਕਰ ਦਿੱਤੀ ਗਈ। ਔਰ ਵਾਕਈ ਉਸ ਤੋਂ ਬਾਅਦ ਸਰਕਾਰ ਕੀ ਕੁਝ ਇਸ ਦੇ ਉੱਤੇ ਕਿੰਨਾ ਕੁ ਇਹਨਾਂ ਕੰਮਾਂ ਨੂੰ ਕਰਨ ਦੇ ਵਿੱਚ ਸਫਲ ਹੁੰਦੀ ਹੈ, ਦੇਖਣਾ ਬੜਾ ਅਹਿਮ ਹੋਏਗਾ। ਵੀਡੀਓ ਜਰਨਲਿਸਟ ਜਤਿਨ ਦੇ ਨਾਲ ਪ੍ਰਿਯੰਕਾ ਮੀਲੂ, Daily Post Punjab Haryana Himachal, ਚੰਡੀਗੜ੍ਹ।